ਨਾਲੇ ਦੱਸ ਦਈਏ, ਕੋਈ Auckland ਤੋਂ ਆਉਣਾ ਚਾਹੁੰਦਾ ਜੀ, ਦਸ ਕਿੱਲੇ ਪਿੱਛੇ ਫੋਰ ਸੇਲ ਨੇ, ਸਬ ਡਿਵਾਈਡ ਹੋ ਚੁੱਕੇ ਆ, ਸਿਰਫ ਤਿੰਨ ਲੱਖ ਡਾਲਰ ਦੇ ਜੀ।
ਆਹ
ਹੋ ਗਿਆ।
ਆਪਾਂ ਮਨਜੀਤ ਸੈਣੀ ਹੁਣਾਂ ਦੇ ਕੋਲੇ ਰਾਤੀ ਸੀਗੇ ਤੇ ਬੰਦਾ ਬਹੁਤ ਉਦਮੀ ਆ। ਨਿਆਣੀ ਉਮਰੇ ਬਹੁਤ ਸਾਰੇ ਖਲਜਗਣ ਜਿਹੜੇ ਗਲ 'ਚ ਪਾ ਲਏ ਨੇ, ਪਰ ਇਦਾਂ ਵੀ ਜਿਹੜਾ ਪਹਿਲਾਂ ਲਫ਼ਜ਼ ਉਦਮੀ ਵਰਤਿਆ ਮੈਂ, ਪਰਮਾਤਮਾ ਨੇ ਸਾਨੂੰ ਹੱਸਦਿਆਂ ਖੇਡਦਿਆਂ ਪਹਿਨਦਿਆਂ ਇਹਦੇ ਵਿੱਚੋਂ ਹੀ ਮੁਕਤੀ ਲੱਭਣ ਦੀ ਜਾਚ ਸਿਖਾਈ ਸੀ ਔਰ ਸਾਡੇ ਗੁਰੂ ਸਾਹਿਬਾਨਾਂ ਦੇ ਬਖਸ਼ੇ ਸੁਨਹਿਰੀ ਸਿਧਾਂਤ ਆ, ਉਹਦੇ ਮੱਦੇਨਜ਼ਰ ਸਾਰੀ ਦੁਨੀਆ ਹੀ ਸਾਡਾ ਵਿਹੜਾ ਹੈ। ਮਨਜੀਤ ਸੈਣੀ ਦੇ ਹੱਕ ਦੇ ਵਿੱਚ ਇੱਕ ਗੱਲ ਜਿਹੜੀ ਆ ਉਹ ਜ਼ੋਰ ਸ਼ੋਰ ਨਾਲ ਜਾਂਦੀ ਆ ਵੀ ਇੱਥੇ ਜਿਹੜੀ ਬੀਬੀ ਕੋਲੇ ਰੁਕੇ ਹੋਏ ਆ, ਉਹ ਇੱਕ ਤਰ੍ਹਾਂ ਇਹਨਾਂ ਦੀ ਮੂੰਹ ਬੋਲੀ ਮਾਤਾ ਹੀ ਕਹਿ ਲਓ, ਦੋਨਾ ਨਾਂ ਉਹਦਾ। ਉਹਦੀ ਇੱਕ ਵੀਡੀਓ ਜਿਹੜੀ ਹਰਜੋਤ ਵੀਰ ਬਹੁਤ ਜਲਦੀ ਸਾਂਝੀ ਵੀ ਕਰਨਗੇ। ਸੋ ਮਨਜੀਤ ਸੈਣੀ, ਹੁਣ ਆਪਾਂ ਉਹਨਾਂ ਦੀ ਪ੍ਰਾਪਰਟੀ 'ਚ Gore ਦੇ ਬਾਹਰ-ਬਾਹਰ ਖੇਤਾਂ 'ਚ ਖੜੇ ਆ। ਪੰਜਾਬੀ ਬੰਦਾ ਜਿੱਥੇ ਵੀ ਚਲ ਜਾਂਦਾ ਆਪਣੀ ਮਿੱਟੀ ਦੇ ਨਾਲ ਜੁੜਿਆ ਰਹਿੰਦਾ। ਇਹਦੀ ਇੱਕ ਉਦਾਹਰਨ ਇਹ ਵੀ ਆ ਵੀ ਹੁਣ ਅਸੀਂ ਚੱਲੇ ਸੀ, ਮਨਜੀਤ ਸੈਣੀ ਨੇ ਸਾਡੇ ਗਲ 'ਚ ਗੂਠਾ ਦੇ ਦਿੱਤਾ, ਕਹਿੰਦੇ ਨਹੀਂ ਪਹਿਲਾਂ ਤੁਹਾਨੂੰ ਖੱਤੇ ਦਿਖਾਉਣੇ ਆ, ਦਿਖਾਓ ਜੀ।
ਆ ਜੀ, ਇਹ Gore ਤੋਂ ਪੰਦਰਾਂ ਕਿਲੋਮੀਟਰ ਦੂਰ ਨੈਪਡੇਲ ਏਰੀਆ ਆ, ਇੱਕ ਜ਼ੀਰੋ ਪੰਜ ਸੱਤ ਪ੍ਰਾਪਰਟੀ ਦਾ ਨੰਬਰ ਹੈ ਜੀ।
ਅੱਛਾ,
ਇਹ ਘੱਟੋ ਘੱਟ ਤੀਹ ਹੈਕਟੇਅਰ ਲੈਂਡ ਹੈ ਜੀ।
ਹਾਂ,
ਉਹ ਖੁੰਝੇ ਤੋਂ ਸ਼ੁਰੂ ਹੋ ਜਾਂਦੀ ਹੈ, ਤਾਂ ਇੱਕ ਹੈਕਟੇਅਰ 'ਚ ਸ਼ਾਇਦ ਡੇਢ ਕੁ ਕਿੱਲਾ ਹੁੰਦਾ ਜੀ ਮੇਰੇ ਹਿਸਾਬ ਨਾਲ।
ਤੀਹ ਕਿੱਲੇ। ਹਾਂਜੀ ਹਾਂਜੀ।
ਤੇ ਜਿੱਥੇ ਤੱਕ ਉਹ ਸਫੇਦੇ ਲੱਗੇ ਨੇ ਜੀ,
ਅੱਛਾ ਜੀ,
ਇੱਕ ਹਿੱਸਾ ਲੈਂਡ ਦਾ ਆ ਆ ਤੇ ਦਸ ਕਿੱਲੇ ਉਹਦੇ ਪਿੱਛੇ ਨੇ ਜੀ।
ਵਾਹ ਜੀ ਵਾਹ।
ਉਹ ਸਾਹਮਣੇ ਜਿੱਥੇ ਹਰਿਆਲੀ ਦਿਖਦੀ ਆ ਜੀ, ਉਹ ਸਰੋਂ ਲੱਗੀ ਹੋਈ ਆ।
ਆਹਾ,
ਆਪਣੇ ਕੋਲ ਟਾਈਮ ਨਹੀਂ ਹੈ, ਨਹੀਂ ਤਾਂ ਸਰੋਂ ਵੀ ਦਿਖਾ ਕੇ ਲਿਆਂਦਾ ਜੀ।
ਹਾਂ, ਪਿੱਛੇ ਪੱਠਿਆਂ ਦੀਆਂ ਪੰਡਾਂ ਵੱਢ ਵੱਢ ਕੇ ਰੱਖੀਆਂ, ਲਪੇਟ ਕੇ ਐਨ ਕੰਪੈਕਟ ਕਰਕੇ ਮਸ਼ੀਨ ਦੇ ਨਾਲ।
ਹਾਂਜੀ,
ਤੁਸੀਂ ਦੇਖੋ ਵੀ ਇਹ ਲਗਭਗ ਪੰਜਾਬ ਵਾਲਾ ਏਰੀਆ, ਜਿੰਨਾ ਪਲੇਨ, ਜ਼ਰਖੇਜ਼ ਮਿੱਟੀ। ਔਰ ਕਮਾਲ ਦੀ ਗੱਲ ਆ ਵੀ ਧਰਤੀ ਦੇ ਜਿਹੜੇ ਮਰਜ਼ੀ ਹਿੱਸੇ 'ਚ ਚਲੇ ਜਾਓ, ਜਿਹੜੇ ਮਿਹਨਤੀ ਲੋਕ ਆ ਉਹਨਾਂ ਨੂੰ ਪਤਾ ਵੀ ਕਿੱਦਾਂ ਮਿੱਟੀ ਦੇ ਵਿੱਚੋਂ ਸੋਨਾ ਕੱਢਣਾ।
ਬਿਲਕੁਲ। ਨਾਲੇ ਦੱਸ ਦਈਏ, ਕੋਈ Auckland ਤੋਂ ਆਉਣਾ ਚਾਹੁੰਦਾ ਜੀ, ਦਸ ਕਿੱਲੇ ਪਿੱਛੇ ਫੋਰ ਸੇਲ ਨੇ, ਸਬ ਡਿਵਾਈਡ ਹੋ ਚੁੱਕੇ ਆ, ਸਿਰਫ ਤਿੰਨ ਲੱਖ ਡਾਲਰ ਦੇ ਜੀ।
ਹਾਂ
ਦੁਬਾਰਾ ਬੋਲਿਓ।
ਦਸ ਕਿੱਲੇ, ਦਸ ਤੋਂ ਵੱਧ ਹੀ ਹੋਣਗੇ ਜੀ, ਤਿੰਨ ਲੱਖ ਡਾਲਰ ਦੇ ਸਿਰਫ। ਜੇ ਕੋਈ ਆ ਕੇ ਆਪਣਾ ਆਲੀਸ਼ਾਨ ਘਰ ਪਾਣਾ ਚਾਹੁੰਦਾ ਜੀ, ਮੋਰ ਦੈਨ welcome ਹੈ ਜੀ।
ਹਾਂ,
ਜੇ ਝੂਠ ਹੋਇਆ ਅਸੀਂ ਫੜ ਲੈਣਾ ਮਨਜੀਤ ਸਿੰਘ ਸੈਣੀ ਉਹਨਾਂ ਨੂੰ ਇੱਥੇ ਆ ਕੇ,
ਆਪਾਂ ਉਰੇ ਹੀ ਖੜੇ ਆ, ਬਿਲਕੁਲ ਝੂਠ ਨਹੀਂ ਹੈਗਾ।
ਕਿਉਂਕਿ ਜਿਹੜੀ ਤੁਸੀਂ ਕੀਮਤ ਦੱਸੀ ਆ, ਪਾਪਾ ਚ ਇੱਕ ਫਲੈਟ ਨਹੀਂ ਆਉਂਦੀ ਹੈ ਕਿਸੇ ਲੱਖ ਦੀ।
ਸਹੀ ਗੱਲ ਹੈ।
ਚਲੋ ਠੀਕ ਹੈ ਜੀ, thank you.
ਬਹੁਤ ਸੋਹਣੇ ਨਜ਼ਾਰੇ ਆ ਜੀ, ਕੁਦਰਤ ਦੀ ਬੁੱਕਲ ਦੇ ਵਿੱਚ ਖੜੇ ਆ
ਹਾਂਜੀ
ਹਾਂ
ਔਰ ਕੁਦਰਤ ਦੇ ਨਾਲ ਇੱਕ ਮਿੱਕ ਹੋ ਕੇ ਰਹਿਣਾ ਹੀ ਮਨੁੱਖਤਾ ਦੀ ਬਹੁਤ ਸ਼ਾਨਦਾਰ ਨਿਸ਼ਾਨੀ ਮੰਨੀ ਜਾਂਦੀ ਹੈ।
ਹਾਂ, ਚਲੋ ਮੈਂ ਭੇਡਾਂ ਨੂੰ ਬਾਹਰ ਗਿਆ ਵਾਂ।
ਹਾਂ,
ਹਾਂਜੀ, ਇਹ ਜਿੱਥੇ ਆਹ ਦਰਖਤ ਨੇ, ਆਹ ਸਾਰੀ ਇਹਦੀ ਹੋਈ ਆ।
yeah, A B, this is like A B C.
E Yeah.
<laughs> Sasa, haha, yeah.
Sa sa ha ha. Kaka. Oh, kaka.
Kaka.
Kaka kaka. Gaga. Gaga. No, that sounds the same. Nanga.
ਹੂੰ।
Nga, oh yeah.
Well, see, that's a bit Maori.
<laughs> Same as in Maori, yeah.
Yeah.
Nga.
Cha cha. Oh, was it?
ਅੱਛਾ ਅੱਛਾ।
Cha cha.
Cha cha.
Cha cha.
Cha cha.